ਮੇਰੇ ਜੇਠ ਸਾਹਿਬ ਹੀ, ਪਰ ਇਹ ਕਿ ਉਹ ਕਰਜ਼ੇ ਦੇ ਹੇਠਾਂ ਆਉਣ ਕਰਕੇ, ਇਹ ਮਤਲਬ ਵੀ ਅਸੀਂ ਉਹਨਾਂ ਨੂੰ ਕਰਜ਼ਾ ਲੈ ਕੇ ਇੱਥੋਂ ਭੇਜਿਆ ਸੀ ਬਾਹਰ, ਬਹੁਤ ਮਾੜੀ ਹਾਲਤ ਸੀ ਘਰ ਦੀ। ਤੇ ਭਾਜੀ 2 ਸਾਲ ਹੋ ਗਏ ਉਹਨਾਂ ਨੂੰ ਗਿਆਂ ਨੂੰ ਇੱਥੋਂ, ਤੇ ਉਹ ਤੇ ਦਿਹਾੜੀ ਡੱਪਾ ਹੀ ਕਰਨ ਡੇ ਸੀ ਤੇ ਉਹਨਾਂ ਦੀ 5 ਤਰੀਕ ਨੂੰ ਉੱਥੇ ਮੌਤ ਹੋ ਗਈ ਆ। ਅਸੀਂ ਘਰ ਦੇ ਬਹੁਤ ਪਰੇਸ਼ਾਨ ਵਾਂ।
ਅੱਜ ਤੋਂ 2 ਸਾਲ ਪਹਿਲੋਂ ਰਵਿੰਦਰ ਸਿੰਘ ਸਾਡੇ ਪਿੰਡ ਦਾ ਵਸਨੀਕ ਸੀ। ਉਹ ਕਰਜ਼ਾ ਚੁੱਕ ਕੇ ਵਿਚਾਰਾ ਅਰਮੀਨੀਆ ਗਿਆ ਸੀ। ਉਹਦਾ 5 ਤਰੀਕ ਦੀ ਉਹਦੀ ਉੱਥੇ ਮੌਤ ਹੋ ਗਈ ਆ। ਪਰਿਵਾਰ ਵਾਲਿਆਂ ਨੇ ਵੀ, ਸਾਰੇ ਪਿੰਡ ਵਾਲਿਆਂ ਨੇ ਵੀ ਜ਼ੋਰ ਲਾਇਆ ਅਰਮੀਨੀਆ 'ਚ ਜਿਹੜੀ ਇੰਡੀਅਨ ਐਮਬੈਸੀ ਹੈਗੀ ਆ, ਪਰ ਕੋਈ ਉੱਥੋਂ ਸਾਨੂੰ ਕੋਈ ਰਿਸਪੌਂਸ ਨਹੀਂ ਮਿਲ ਰਿਹਾ।
ਜੀ ਇਹੋ ਮੰਗ ਆ ਵੀ ਸਾਡੀ ਸਰਕਾਰ, ਸਾਡੇ ਸੈਂਟਰ ਜੋ ਵੀ ਆ, ਸਾਡੀ ਮਦਦ ਕਰੋ।
ਲਾਸਟ ਟਾਈਮ ਤੁਹਾਡੀ ਕਦੋਂ ਗੱਲ ਹੋਈ ਉਹਨਾਂ ਨਾਲ?
ਬੇਨਤੀ ਹੈ, ਅਪੀਲ ਕਰਦੇ ਹਾਂ ਅਸੀਂ ਤੁਹਾਡੇ ਗੜੀ, ਰਿਕਵੈਸਟ ਹੈ ਸਾਡੀ। ਮੇਰਾ ਨਾਮ ਸੁਖਰਾਜ ਕੌਰ ਹੈ ਜੀ। ਜੀ ਹਾਲਾਤ ਇੱਥੋਂ ਘਰ ਦੀ ਮਾੜੀ ਵੇਖ ਕੇ ਹੀ ਕਰਜ਼ਾ ਚੁੱਕ ਕੇ ਉਹਨਾਂ ਨੂੰ ਬਾਹਰ ਦੇ ਵਿਦੇਸ਼ ਗਏ ਸੀ ਅਰਮੀਨੀਆ, ਉੱਥੋਂ ਤੱਕ ਪਹੁੰਚੇ ਆ ਤੇ ਉਹਨਾਂ ਦੀ ਅੱਜ ਤੋਂ 2 ਸਾਲ ਹੋ ਗਏ ਆ ਤੇ ਕੰਮ ਤੇ ਗਏ ਸੀ ਤੇ ਉੱਥੇ ਉਹਨਾਂ ਦੀ ਡੈਥ ਹੋ ਗਈ ਆ। ਡੈਥ ਹੋ ਗਈ ਆ, ਸਾਨੂੰ ਕਿਸੇ ਨੇ ਦੱਸਿਆ ਵੀ ਇਹ ਕੰਮ ਤੇ ਗਿਆ ਤੇ ਹਾਰਟ ਆ ਗਿਆ ਤੇ ਉਹ ਅਚਾਨਕ ਮੌਤ ਹੋ ਗਈ ਆ। ਜੀ ਇਹੋ ਮੰਗ ਆ ਵੀ ਸਾਡੀ ਸਰਕਾਰ, ਸਾਡੇ ਸੈਂਟਰ ਜੋ ਵੀ ਆ, ਸਾਡੀ ਮਦਦ ਕਰੋ।
ਲਾਸਟ ਟਾਈਮ ਤੁਹਾਡੀ ਕਦੋਂ ਗੱਲ ਹੋਈ ਉਹਨਾਂ ਨਾਲ?
ਬੇਨਤੀ ਹੈ, ਅਪੀਲ ਕਰਦੇ ਹਾਂ ਅਸੀਂ ਤੁਹਾਡੇ ਗੜੀ, ਰਿਕਵੈਸਟ ਹੈ ਸਾਡੀ। ਉਹਨਾਂ ਦੀ ਡੈੱਡ ਬੋਡੀ ਪੰਜਾਬ ਆ ਜੇ, ਆਣ ਕੇ ਆਪਣੇ ਘਰ ਵਾਲਿਆਂ ਦੇ ਹਵਾਲੇ ਕਰ ਦਿੱਤੀ ਜਾਵੇ। ਮੇਰੀ ਮਨ ਬੁੱਧੀ ਬੱਚੀ ਹੈ, ਮੇਰੇ ਕੋਲ ਨਹੀਂ।
ਪਰਿਵਾਰ ਚ ਕੌਣ?
ਕਿੰਨੇ ਮੈਂਬਰ ਹੈ ਤੁਹਾਡੇ?
ਸਾਡੇ ਘਰ ਇੱਕ ਮੇਰੀ ਦਰਾਣੀ ਆ, ਇੱਕ ਮੇਰਾ ਛੋਟਾ ਦਰਾਣੀ ਦਾ ਬੇਟਾ ਵਾ, ਉਹਨਾਂ ਦੀ ਵੀ ਡੈਥ ਹੋ ਗਈ ਤੇ ਔਰ ਮੇਰੇ ਦੀ ਵੀ। ਉਹ ਵੀ ਸਾਡੇ ਨਾਲ ਮਿਲ ਕੇ ਹੀ ਘਰ ਦਾ ਝੱਟ ਗੁਜ਼ਾਰਾ ਕਰਦੇ ਸੀ। ਹੁਣ ਸਾਨੂੰ ਬਹੁਤ ਗਰੀਬੀ ਹਾਲਾਤ ਸਾਡੇ ਬਹੁਤ ਮਾੜੇ ਆ। ਸਾਡੀ ਸੁਣਵਾਈ ਹੋਏ, ਸਾਡੀ ਸਰਕਾਰ ਗਾੜੀ ਇਹੋ ਅਪੀਲ ਆ, ਬੇਨਤੀ ਆ, ਉਹਨਾਂ ਦੀ ਡੈੱਡ ਬੋਡੀ ਪੰਜਾਬ ਆ ਜੇ, ਸਾਡੀ ਸੁਣੀ ਜਾਵੇ।
ਸੁਖਵਿੰਦਰ ਕੌਰ। ਉਹ ਮੇਰੇ ਜੇਠ ਸਾਹਿਬ ਹੀ, ਪਰ ਇਹ ਕਿ ਉਹ ਕਰਜ਼ੇ ਦੇ ਹੇਠਾਂ ਆਉਣ ਕਰਕੇ, ਇਹ ਮਤਲਬ ਵੀ ਅਸੀਂ ਉਹਨਾਂ ਨੂੰ ਕਰਜ਼ਾ ਲੈ ਕੇ ਇੱਥੋਂ ਭੇਜਿਆ ਸੀ ਬਾਹਰ, ਬਹੁਤ ਮਾੜੀ ਹਾਲਤ ਸੀ ਘਰ ਦੀ। ਤੇ ਭਾਜੀ 2 ਸਾਲ ਹੋ ਗਏ ਉਹਨਾਂ ਨੂੰ ਗਿਆਂ ਨੂੰ ਇੱਥੋਂ, ਤੇ ਉਹ ਤੇ ਦਿਹਾੜੀ ਡੱਪਾ ਹੀ ਕਰਨ ਡੇ ਸੀ ਤੇ ਉਹਨਾਂ ਦੀ 5 ਤਰੀਕ ਨੂੰ ਉੱਥੇ ਮੌਤ ਹੋ ਗਈ ਆ। ਅਸੀਂ ਘਰ ਦੇ ਬਹੁਤ ਪਰੇਸ਼ਾਨ ਵਾਂ। ਅਸੀਂ ਮਤਲਬ ਵੀ ਉਹਨਾਂ ਨੂੰ ਐਮਬੈਸੀ ਵਾਲਿਆਂ ਨੂੰ ਵੀ ਬੋਲਿਆ ਵਾ ਕਿ ਸਾਨੂੰ ਮਤਲਬ ਸਾਡੀ ਮਦਦ ਕੀਤੀ ਜਾਵੇ, ਪਰ ਸਾਨੂੰ ਉਹੋ ਜਿਹਾ ਕੋਈ ਰਿਸਪੌਂਸ ਨਹੀਂ ਮਿਲਿਆ ਹੈਗਾ।
ਤੇ ਸਾਡੀ punjab sarkar ਨੂੰ ਅਪੀਲ ਆ, ਗੌਰਮੈਂਟ ਸਰਕਾਰ ਨੂੰ, ਕਿ ਸਾਡੀ ਮਦਦ ਕੀਤੀ ਜਾਵੇ। ਅਸੀਂ ਬਹੁਤ ਗਰੀਬ ਪਰਿਵਾਰ ਆ।
ਮੈਂ ਕੇਵਲ ਸਿੰਘ ਆ ਜੀ, ਮੈਂ ਨੰਬਰਦਾਰ ਪਿੰਡ ਅਕਰਪੁਰੇ ਦਾ। ਅੱਜ ਤੋਂ 2 ਸਾਲ ਪਹਿਲੋਂ ਰਵਿੰਦਰ ਸਿੰਘ ਸਾਡੇ ਪਿੰਡ ਦਾ ਵਸਨੀਕ ਸੀ। ਉਹ ਕਰਜ਼ਾ ਚੁੱਕ ਕੇ ਵਿਚਾਰਾ ਅਰਮੀਨੀਆ ਗਿਆ ਸੀ। ਉਹਦਾ 5 ਤਰੀਕ ਦੀ ਉਹਦੀ ਉੱਥੇ ਮੌਤ ਹੋ ਗਈ ਆ। ਤੇ ਪਰਿਵਾਰ ਵਾਲਿਆਂ ਨੇ ਵੀ, ਸਾਰੇ ਪਿੰਡ ਵਾਲਿਆਂ ਨੇ ਵੀ ਜ਼ੋਰ ਲਾਇਆ ਅਰਮੀਨੀਆ 'ਚ ਜਿਹੜੀ ਇੰਡੀਅਨ ਐਮਬੈਸੀ ਹੈਗੀ ਆ, ਪਰ ਕੋਈ ਉੱਥੋਂ ਸਾਨੂੰ ਕੋਈ ਰਿਸਪੌਂਸ ਨਹੀਂ ਮਿਲ ਰਿਹਾ। ਸਾਡੀ ਇਹੋ ਹੀ ਸਰਕਾਰ ਅੱਗੇ ਅਪੀਲ ਹੈਗੀ ਆ, ਸੈਂਟਰਲ ਗਵਰਨਮੈਂਟ ਅੱਗੇ, ਪੰਜਾਬ ਗਵਰਨਮੈਂਟ ਅੱਗੇ, ਕਿ ਰਵਿੰਦਰ ਸਿੰਘ ਦੀ ਡੈਥ ਬੋਡੀ ਜਿਹੜੀ ਹੈਗੀ ਆ ਉਹ ਛੇਤੀ ਤੋਂ ਛੇਤੀ ਪਰਿਵਾਰ ਦੇ ਵਿੱਚ ਭੇਜੀ ਜਾਵੇ, ਜਾਂ ਕਿ ਉਹਦੀ ਅੰਤਿਮ ਅਰਦਾਸਾਂ ਕੀਤੀਆਂ ਜਾਣ, ਜੋ ਵੀ ਉਹਦੇ ਅੰਤਿਮ ਰਸਮਾਂ ਨੇ ਪੂਰੀਆਂ ਕੀਤੀਆਂ ਜਾਣ।
ਸਾਲ ਪਹਿਲੇ ਕਰਜ਼ਾ ਚੁੱਕ ਕੇ ਅਰਮੀਨੀਆ ਗਏ ਸੀ। ਉੱਥੇ ਉਹਨਾਂ ਦੀ 5 ਤਰੀਕ ਨੂੰ ਡੈਥ ਹੋ ਗਈ। ਅਸੀਂ ਅਪੀਲ ਕਰਦੇ ਹਾਂ ਕਿ ਸਾਨੂੰ ਉਹਦੀ ਡੈੱਡ ਬਾਡੀ ਜਲਦੀ ਜਲਦੀ ਪਹੁੰਚਾਈ ਜਾਏ, ਉਹਦੇ ਅਸੀਂ ਕਾਰਵਾਈ ਕਰ ਸਕੀਏ।
ਕਿੰਨੀ
ਉਮਰ 35 ਸਾਲ ਹੋਣੀ, 45 ਸਾਲ।
ਤੇ ਕਿੰਨੇ ਬੱਚੇ?
ਲਈ ਬੱਚੇ ਉਹਨਾਂ ਦੇ ਦੋ ਸੀ, ਇੱਕ ਬੇਟਾ ਜੀ, ਇੱਕ ਬੇਟੀ।